ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸੁਖਮਨੀ ਸਾਹਿਬ ਸ਼ਲੋਕ ਉਚਾਰਨ ਕਰਦੇ ਹਨ। ਸੋ ਸੰਗਤਾਂ ਦੇ ਨਾਲ ਸ਼ਲੋਕ ਦੀ ਵਿਚਾਰ ਕਰਨੀ ਹੈ। ਆਓ ਰਲ ਮਿਲ ਕੇ ਬਾਬੇ ਨਾਨਕ ਦੇ ਗੁਣ ਗਾਈਏ, ਬਾਬੇ ਨਾਨਕ ਦੀ ਬਾਣੀ ਨੂੰ ਸਮਝੀਏ, ਸੁਣੀਏ, ਪੜ੍ਹੀਏ ਤੇ ਅਮਲ ਕਰੀਏ। ਸੁਣਨਾ ਹੈ, ਪੜ੍ਹਨਾ ਹੈ, ਅਮਲ ਕਰਨਾ ਹੈ, ਸਮਝਣਾ ਹੈ ਬਾਣੀ ਨੂੰ। ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਸੋ ਪਾਤਸ਼ਾਹ ਸ਼ਬਦ ਉਚਾਰਨ ਕਰਦੇ ਹਨ। ਸ਼ਲੋਕ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ। ਗੁਰੂ ਬਚਨ ਕਰਦੇ ਹਨ, ਤਜੋ ਸਿਆਣਪ। ਸਭ ਤੋਂ ਪਹਿਲਾਂ ਤਾਂ ਸਿਆਣਪ ਨੂੰ ਛੱਡਣ ਵਾਸਤੇ ਹੁਕਮ ਹੋਇਆ। ਆਪਣੀ ਸਿਆਣਪ ਨੂੰ ਛੱਡੀਏ। ਪਹਿਲੀ ਪੌੜੀ ਹੈ ਸਿਆਣਪ ਨੂੰ ਛੱਡਣਾ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਫੇਰ ਸਿਮਰਨ ਕਰਨਾ। ਪਹਿਲਾਂ ਸਿਆਣਪ ਨੂੰ ਛੱਡਣਾ, ਆਪਣੀ ਅਕਲ ਨੂੰ ਛੱਡਣਾ, ਫੇਰ ਸਿਮਰਨ ਕਰਨਾ। ਏਕ ਆਸ ਹਰ ਮਨ ਰੱਖੋ, ਕਹਿੰਦੇ ਇੱਕ ਤੇ ਆਸ ਰੱਖਣੀ ਆ ਹਰ ਤੇ। ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਹੁ ਜਾਏ। ਫਿਰ ਤੁਹਾਡੇ ਦੁੱਖ ਚਲੇ ਜਾਣਗੇ, ਭਰਮ ਚਲੇ ਜਾਣਗੇ, ਵਹਿਮ ਚਲੇ ਜਾਣਗੇ। ਸਭ ਤੋਂ ਵੱਡੀ ਮੁਸੀਬਤ ਤਾਂ ਦੁੱਖਾਂ ਦੀ ਪਈ ਹੈ। ਗੁਰੂ ਬਚਨ ਕਰਦੇ ਹਨ, ਕਹਿੰਦੇ ਭਲਿਓ ਲੋਕੋ, ਪਹਿਲਾਂ ਆਪਣੀ ਸਿਆਣਪ ਨੂੰ ਛੱਡ ਕੇ ਸਿਮਰਨ ਕਰੋ, ਫੇਰ ਦੁੱਖ ਖਤਮ ਹੋਣਗੇ। ਅਸੀਂ ਸਿਆਣਪ ਨਹੀਂ ਛੱਡ ਸਕਦੇ। ਇਹ ਸਿਆਣਪ ਦੀ ਲੜਾਈ ਹਰ ਘਰ ਵਿੱਚ ਹੈ, ਹਰ ਗੁਰਦੁਆਰੇ ਵਿੱਚ ਹੈ, ਹਰ ਮੰਦਰ, ਹਰ ਮਸਜਿਦ ਦੇ ਵਿੱਚ ਸਿਆਣਪ ਦੀ ਲੜਾਈ ਹੈ। ਹਰ ਬੰਦਾ ਆਪਣੇ ਆਪ ਨੂੰ ਸਿਆਣਾ ਸਮਝਦਾ, ਦੂਸਰੇ ਨੂੰ ਮੂਰਖ ਸਮਝਦਾ। ਜਿਸ ਦਿਨ ਸਿਆਣਪ ਖਤਮ ਹੋ ਗਈ, ਲੜਾਈ ਖਤਮ ਹੋ ਗਈ।
ਘਰ ਵਿੱਚ ਕਾਹਦੀ ਲੜਾਈ ਹੈ? ਪਤੀ ਤੇ ਪਤਨੀ ਦੀ ਕਾਹਦੀ ਲੜਾਈ ਹੈ? ਸਿਆਣਪ ਦੀ। ਭਾਈਆਂ ਭਾਈਆਂ ਦੀ ਕਾਹਦੀ ਲੜਾਈ ਹੈ? ਸਿਆਣਪ ਦੀ। ਬਾਪ ਪੁੱਤ ਦੀ ਕਾਹਦੀ ਲੜਾਈ ਹੈ? ਸਿਆਣਪ ਦੀ। ਜਦੋਂ ਸਿਆਣਪ ਛੱਡ ਦਿੱਤੀ, ਸਿਮਰਨ ਕੀਤਾ, ਫਿਰ ਦੁੱਖ ਚਲੇ ਗਏ। ਬਚਨ ਹਨ ਅਟਲ ਹਨ ਗੁਰੂ ਨਾਨਕ ਪਾਤਸ਼ਾਹ ਦੇ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਹਨ ਕਿ ਸਿਆਣਪ ਨੂੰ ਛੱਡਣ ਦੇ ਨਾਲ, ਸਿਮਰਨ ਕਰਨ ਦੇ ਨਾਲ ਦੁੱਖ ਚਲੇ ਜਾਂਦੇ ਹਨ। ਦੂਖ ਭਰਮ ਪਹੁ ਜਾਏ ਆਸ਼ਟਪਦੀ। ਅੱਗੇ ਅੱਠਾਂ ਪਦਾਂ ਦੇ ਵਿੱਚ ਨਿਰਣਾ ਕਰਨਗੇ ਪਾਤਸ਼ਾਹ। ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਮਨੁੱਖਾਂ ਤੇ ਟੇਕ ਰੱਖਣੀ, ਕਿਸੇ ਤੇ ਆਸ ਕਰਨੀ। ਅਸੀਂ ਆਸ ਰੱਖਦੇ ਹਾਂ, ਕਿਸੇ ਤੇ ਟੇਕ ਰੱਖਦੇ ਹਾਂ, ਉਹ ਸਾਡਾ ਕੰਮ ਨਹੀਂ ਕਰਦਾ, ਫਿਰ ਅਸੀਂ ਦੁਖੀ ਹੁੰਦੇ ਹਾਂ। ਪਾਤਸ਼ਾਹ ਬਚਨ ਕਰਦੇ ਆ, ਕਹਿੰਦੇ ਰੱਖੋ ਹੀ ਨਾ, ਟੇਕ ਰੱਖਣੀ ਆ ਤਾਂ ਆਪਣੇ ਗੁਰੂ ਤੇ ਰੱਖੋ। ਏਕ ਤੇ ਆਸ ਕਰਨੀ ਆ, ਇੱਕ ਤੇ ਵਿਸ਼ਵਾਸ ਕਰਨਾ ਹੈ। ਮਾਨਖ ਕੀ ਟੇਕ ਬਿਰਥੀ ਸਭ ਜਾਨ। ਕਹਿੰਦੇ ਮਨੁੱਖਾਂ ਦੀਆਂ ਜਿਹੜੀਆਂ ਟੇਕਾਂ ਆਸਰਾਂ ਤਾਂ ਬਿਰਥੀਆਂ ਹਨ। ਦੇਵਨ ਕੋ ਏਕੇ ਭਗਵਾਨ। ਕਹਿੰਦੇ ਦੇਣੇ ਵਾਲਾ ਤਾਂ ਇੱਕੋ ਭਗਵਾਨ ਹੈ। ਜਿਸ ਕੇ ਦੀਏ ਰਹੇ ਅਘਾਏ। ਕਹਿੰਦੇ ਜਿਸ ਦੇ ਦੇਣ ਦੇ ਨਾਲ ਸਬਰ ਆਉਂਦਾ ਹੈ। ਲੋਕਾਂ ਤੋਂ ਮੰਗਣ ਦੇ ਨਾਲ ਸਬਰ ਨਹੀਂ ਆਉਂਦਾ, ਜਦੋਂ ਰੱਬ ਦਿੰਦਾ ਫਿਰ ਸਬਰ ਆ ਜਾਂਦਾ। ਜਿਸ ਕੇ ਦੀਏ ਰਹੇ ਅਘਾਏ, ਬਹੁ ਨਾ ਤ੍ਰਿਸ਼ਨਾ ਲਾਗੇ ਆਏ। ਕਹਿੰਦੇ ਫਿਰ ਤ੍ਰਿਸ਼ਨਾ ਕੋਈ ਸਾਡੇ ਲਵੇ ਨਹੀਂ ਆਉਂਦੀ। ਇਹ ਤ੍ਰਿਸ਼ਨਾ ਮਨੁੱਖ ਨੂੰ ਅਸ਼ਾਂਤ ਕਰਦੀ ਹੈ। ਸ਼ਾਂਤ ਕਦੋਂ ਹੁੰਦਾ ਹੈ? ਜਦੋਂ ਇੱਕ ਤੇ ਆਸ ਰੱਖਦੇ ਹਾਂ, ਰੱਬ ਤੇ ਆਸ ਰੱਖਦੇ ਹਾਂ। ਮਾਰੇ ਰਾਖੇ ਏਕੋ ਆਪ। ਕਹਿੰਦੇ ਇੱਕੋ ਮਾਰਨੇ ਵਾਲਾ ਹੈ, ਇੱਕੋ ਰੱਖਣੇ ਵਾਲਾ ਹੈ। ਮਨੁੱਖ ਕੇ ਕੁਛ ਨਹੀਂ ਹਾਥ। ਕਹਿੰਦੇ ਮਨੁੱਖ ਦੇ ਹੱਥ 'ਚ ਕੁਛ ਨਹੀਂ। ਕੋਈ ਮਨੁੱਖ ਦੂਸਰੇ ਮਨੁੱਖ ਨੂੰ ਬਚਾ ਨਹੀਂ ਸਕਦਾ ਮਰਨ ਤੋਂ, ਕੋਈ ਪੈਦਾ ਨਹੀਂ ਕਰ ਸਕਦਾ। ਮਾਰਨੇ ਵਾਲਾ, ਜਮਾਉਣੇ ਵਾਲਾ ਇੱਕੋ ਹੈ। ਤਿਸ ਕਾ ਹੁਕਮ ਬੂਝ ਸੁਖ ਹੋਏ।
ਕਹਿੰਦੇ ਉਹਦਾ ਹੁਕਮ ਬੁੱਝਣੇ ਦੇ ਨਾਲ, ਅਕਾਲ ਪੁਰਖ ਦਾ ਹੁਕਮ, ਬਾਣੀ ਦਾ ਹੁਕਮ, ਇਸ ਨੂੰ ਬੁੱਝਣ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੈ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਕਹਿੰਦੇ ਜਿਹੜਾ ਨਾਮ ਹੈ ਨਾ ਉਸਕਾ, ਇਹਨੂੰ ਕੰਠ ਕਰ ਲਾ, ਪੱਕਾ ਕਰ ਲਾ, ਆਪਣੇ ਮਨ ਦੇ ਚ ਪਰੋ ਲੈ। ਸਿਮਰ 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 ਪ੍ਰਭ ਸੋਏ। ਕਹਿੰਦੇ ਪ੍ਰਭੂ ਦਾ ਸਿਮਰਨ ਕਰ। ਮਨ ਵਿੱਚ ਕਿਸ ਤਰ੍ਹਾਂ ਪਰੋਇਆ ਜਾਣਾ ਹੈ? ਸਿਮਰਨ ਦੇ ਨਾਲ। ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨਾ ਲਾਗੇ ਕੋਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ, ਕਹਿੰਦੇ ਕੋਈ ਵਿਘਨ ਨਹੀਂ ਭਾਈ ਲੱਗੇਗਾ। ਆਮ ਹੀ ਸਾਡਾ ਉਲਾਂਭਾ ਹੈ ਕਿ ਸਾਡਾ ਕੰਮ ਨਹੀਂ ਬਣਦਾ, ਹਰ ਕੰਮ ਵਿੱਚ ਵਿਘਨ ਪੈਂਦਾ ਹੈ, ਨਾ ਸਾਨੂੰ ਰੁਜ਼ਗਾਰ ਮਿਲਦਾ ਹੈ, ਨਾ ਸਾਨੂੰ ਕੋਈ ਪੁੱਤਰ ਦੀ ਦਾਤ ਮਿਲਦੀ ਹੈ, ਹਰ ਕੰਮ ਵਿੱਚ ਵਿਘਨ ਪੈਂਦਾ ਹੈ। ਗੁਰੂ ਬਚਨ ਕਰਦੇ ਨੇ, ਕਹਿੰਦੇ ਵਿਘਨ ਭਾਈ ਖਤਮ ਹੋ ਜਾਣਗੇ, ਕੋਈ ਵਿਘਨ ਨਹੀਂ ਪਏਗਾ, ਤੇਰੇ ਸਾਰੇ ਕੰਮ ਸੰਪੂਰਨ ਹੋ ਜਾਣਗੇ। ਨਾਨਕ ਵਿਘਨ ਨਾ ਲਾਗੇ ਕੋਈ। ਉਸਤਤ ਮਨ ਮੈਂ ਕਰ ਨਿਰੰਕਾਰ। ਆਪਣੇ ਮਨ ਦੇ ਵਿੱਚ ਕਹਿੰਦੇ ਨਿਰੰਕਾਰ ਦੀ ਉਸਤਤ ਕਰ, ਉਸ ਦੀ ਵਡਿਆਈ ਕਰ ਜਿਸ ਨੇ ਤੈਨੂੰ ਪੈਦਾ ਕੀਤਾ। ਕਰ ਮਨ ਮੇਰੇ ਸਤ ਬੁਹਾਰ। ਕਹਿੰਦੇ ਮੇਰੇ ਮਨਾ ਸੱਤ ਦਾ ਬੁਹਾਰ ਕਰ। ਨਿਰਮਲ ਰਸਨਾ ਅੰਮ੍ਰਿਤ ਪੀਓ। ਸੱਤ ਦਾ ਬੁਹਾਰ ਕਹਿੰਦੇ ਕਿਹੜਾ? ਨਿਰਮਲ ਹੋ ਜਾਏਗਾ ਜਿਹੜਾ ਹਰ ਰਸ ਹੈ, ਕਹਿੰਦੇ ਇਹਨੂੰ ਪੀ ਲਾ। ਨਿਰਮਲ ਰਸਨਾ ਅੰਮ੍ਰਿਤ ਪੀਓ। ਅੰਮ੍ਰਿਤ ਨੂੰ ਪੀਣ ਦੇ ਨਾਲ, ਅੰਮ੍ਰਿਤ ਬਾਣੀ ਹੈ ਭਾਈ ਸਾਹਿਬ, ਇਸ ਨੂੰ ਪੀਣ ਦੇ ਨਾਲ ਨਿਰਮਲ ਹੋ ਜਾਂਦਾ। ਸਦਾ ਸੁਹੇਲਾ ਕਰ ਲੈ ਜੀਉ। ਕਹਿੰਦਾ ਤੇਰਾ ਜਿਹੜਾ ਜੀ ਹੈ ਨਾ, ਤੇਰਾ ਮਨ ਸਦਾ ਹੀ ਸੁਹੇਲਾ ਹੋ ਜਾਏਗਾ, ਸੌਖਾ ਹੋ ਜਾਏਗਾ। ਸਦਾ ਸੁਹੇਲਾ ਕਰ ਲੈ ਜੀਉ ਨੈਣੋ ਪੇਖੋ ਠਾਕਰ ਕਾ ਰੰਗ। ਕਹਿੰਦੇ ਨੈਣਾਂ ਦੇ ਨਾਲ, ਅੱਖਾਂ ਨਾਲ ਤੁਹਾਨੂੰ ਫਿਰ ਅਕਾਲ ਪੁਰਖ ਦੇ ਦਰਸ਼ਨ ਹੋਣਗੇ।
ਨੈਨੋ ਪੇਖੋ ਠਾਕਰ ਕਾ ਰੰਗ, ਸਾਧ ਸੰਗ ਬਿਨਸੇ ਸਭ ਸੰਗ। ਜਦੋਂ ਸਾਧੂਆਂ ਦਾ ਸੰਗ ਕੀਤਾ, ਸੰਤਾਂ ਦਾ, ਫਿਰ ਹੋਰ ਸੰਗ ਹਨ ਨਾ ਜਿਹੜੇ, ਉਹ ਵਿਸਰ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਸਾਧ ਸੰਗ ਬਿਨਸੇ ਸਭ ਸੰਗ, ਚਰਨ ਚੱਲੋ। ਕਹਿੰਦੇ ਸ਼ਬਦ ਨਾਲ ਚੱਲੋ। ਚਰਨ ਸ਼ਬਦ ਨੂੰ ਕਹਿੰਦੇ ਹਨ। ਸ਼ਬਦ ਰੱਬ ਦਾ, ਚਰਨ ਵੀ ਸ਼ਬਦ ਵੀ ਇੱਕੋ ਚੀਜ਼ ਹੈ, ਰੱਬ ਵੀ ਇੱਕੋ ਚੀਜ਼ ਹੈ। ਚਰਨਾਂ ਨੂੰ ਪੈਰ ਵੀ ਕਹਿੰਦੇ ਆ, ਲੇਕਿਨ ਰੱਬ ਦੇ ਤਾਂ ਜੂਨ ਨਹੀਂ ਹੈ, ਰੱਬ ਦਾ ਕੋਈ ਜੂਨੀ ਵਿੱਚ ਨਹੀਂ ਹੈ, ਰੱਬ ਦੇ ਨਹੀਂ ਪੈਰ ਹੋ ਸਕਦੇ, ਰੱਬ ਦਾ ਤਾਂ ਸ਼ਬਦ ਹੈ। ਕਹਿੰਦੇ ਸ਼ਬਦ ਦੇ ਪਿੱਛੇ ਲੱਗੋ, ਇਹ ਮਾਰਗ ਹੈ। ਜਿਹੜਾ ਸ਼ਬਦ ਹੈ ਇਹ ਰੱਬ ਕੋਲ ਲੈ ਕੇ ਜਾਂਦਾ, ਸੱਚਖੰਡ ਲੈ ਕੇ ਜਾਂਦਾ। ਇਹ ਬਾਬੇ ਨਾਨਕ ਦਾ ਜਹਾਜ਼ ਹੈ, ਇਹ ਸੱਚਖੰਡ ਜਾਂਦਾ। ਚਰਨ ਚਲੋ ਮਾਰਗ ਗੋਬਿੰਦ। ਗੋਬਿੰਦ ਜਿਹੜਾ ਬਿੰਦ ਪਿੰਡ ਸਾਡੀ ਰਾਖੀ ਕਰਦਾ ਰੱਬ। ਕਹਿੰਦਾ ਸ਼ਬਦ ਰੱਬ ਨੂੰ ਜਾਣ ਦਾ ਰਸਤਾ ਹੈ। ਸੱਚਖੰਡ ਕਿਸ ਤਰ੍ਹਾਂ ਪਹੁੰਚਿਆ ਜਾਂਦਾ ਹੈ? ਸ਼ਬਦ ਦੇ ਨਾਲ। ਸ਼ਬਦ ਲੈ ਕੇ ਜਾਂਦਾ ਸੱਚਖੰਡ। ਚਰਨ ਚੱਲੋ ਮਾਰਗ ਗੋਬਿੰਦ, ਮਿਟੇ ਪਾਪ, ਪਾਪ ਮਿਟ ਜਾਣਗੇ। ਮਿਟੇ ਪਾਪ। ਚਰਨ ਚੱਲੋ ਮਾਰਗ ਗੋਬਿੰਦ, ਮਿਟੇ ਪਾਪ, ਪਾਪ ਮਿਟ ਜਾਣਗੇ। ਮਿਟੇ ਪਾਪ ਜਪੀਏ ਹਰ ਬਿੰਦ। ਕਹਿੰਦੇ ਹਰ ਬਿੰਦ ਜਾਪ ਕਰੀਏ ਸ਼ਬਦ ਦਾ, ਪਾਪ ਮਿਟ ਜਾਂਦੇ ਹਨ, ਪਾਪ ਖਤਮ ਹੋ ਜਾਂਦੇ। ਹੋਰ ਕੋਈ ਕਿਰਿਆ ਕਰਮ ਨਹੀਂ ਦੱਸਦੇ ਪਾਤਸ਼ਾਹ, ਸਿਮਰਨ ਦੱਸਦੇ ਹਨ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਸੱਚਖੰਡ ਤੋਂ ਲੈ ਕੇ ਆਂਦਾ। ਜਿਹੜੇ ਸ਼ਬਦ ਦਾ ਜਾਪ ਕਰਦੇ ਹਨ ਉਹ ਸੱਚਖੰਡ ਪਹੁੰਚ ਜਾਂਦੇ ਹਨ। ਹੋਰ ਕੋਈ ਕਿਰਿਆ ਕਰਮ ਨਹੀਂ। ਜਿਹੜੇ ਆਪਾਂ ਲੋਕਾਂ ਨੂੰ ਸਮਝਾਉਂਦੇ ਆ ਉਹ ਨਹੀਂ, ਜੋ ਬਾਬਾ ਨਾਨਕ ਸਮਝਾਉਂਦਾ ਉਹ ਸੱਤ ਹੈ।
ਮਿਟੇ ਪਾਪ ਜਪੀਏ ਹਰ ਬਿੰਦ, ਕਰ ਹਰ ਕਰਮ, ਕਰ ਹਰ ਕਰਮ। ਕਰਨਾ ਕੀ ਹੈ? ਹਰ ਦਾ ਕਰਮ, ਰੱਬ ਦਾ ਕਰਮ। ਰੱਬ ਨੇ ਕੀ ਕਰਾਉਣਾ ਸਾਡੇ ਕੋਲੋਂ? ਰੱਬ ਨੇ ਸਾਡੇ ਕੋਲੋਂ ਕੋਈ ਮਾਇਆ ਨਹੀਂ ਲੈਣੀ, ਰੱਬ ਨੇ ਸਾਡੇ ਕੋਲੋਂ ਕੋਈ ਭੋਜਨ ਨਹੀਂ ਛਕਣਾ, ਰੱਬ ਨੇ ਸਾਡੇ ਕੋਲੋਂ ਕੋਈ ਕੱਪੜੇ ਨਹੀਂ ਲੈਣੇ। ਉਹ ਕਿਹੜਾ ਕਿਸੇ ਜੂਨ ਵਿੱਚ ਹੈ ਕਿ ਉਸ ਨੂੰ ਕੱਪੜਿਆਂ ਦੀ ਲੋੜ ਹੈ, ਉਸ ਨੂੰ ਭੋਜਨ ਦੀ ਲੋੜ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਉਹ ਤਾਂ ਗਿਆਨ ਦੇ ਨਾਲ ਰਜਦਾ ਹੈ। ਨਾਮ ਦੀ ਲੋੜ ਹੈ, ਭਜਨ ਦੀ ਲੋੜ ਹੈ, ਬੰਦਗੀ ਦੀ ਲੋੜ ਹੈ। ਕਰ ਹਰ ਕਰਮ, ਕਿਹੜਾ ਕਰਮ ਕਰਨਾ? ਸਰਵਣ। ਸਰਵਣ ਕਹਿੰਦੇ ਸੁਣਨ ਨੂੰ। ਕਹਿੰਦੇ ਰੱਬ ਦਾ ਕਰਮ ਕਿਹੜਾ ਹੈ? ਕਰ ਹਰ ਕਰਮ ਸਰਵਣ ਹਰ ਕਥਾ। ਕਹਿੰਦੇ ਹਰ ਦੀ ਕਥਾ ਨੂੰ ਸੁਣ, ਇਹ ਰੱਬ ਦਾ ਕਰਮ ਹੈ, ਹੋਰ ਕੋਈ ਕਰਮ ਨਹੀਂ ਦੱਸਿਆ। ਰੱਬ ਦਾ ਕਰਮ ਕਿਹੜਾ ਹੈ? ਸਰਵਣ ਹਰ ਕਥਾ, ਹਰ ਦੀ ਕਥਾ ਨੂੰ ਸੁਣਨਾ, ਇਹ ਰੱਬ ਦਾ ਕਰਮ ਹੈ। ਸਰਵਣ ਹਰ ਕਰਮ, ਸਰਵਣ ਹਰ ਕਥਾ, ਹਰ ਦਰਗਹਿ ਨਾਨਕ ਉਜਲ ਮੱਥਾ। ਕਹਿੰਦੇ ਹਰ ਦੀ ਦਰਗਾਹ 'ਚ ਤੇਰਾ ਮੱਥਾ ਹੈ ਨਾ ਉਜਲ ਹੋ ਜਾਏਗਾ, ਚਿੱਟਾ ਹੋ ਜਾਏਗਾ। ਦਰਗਾਹ 'ਚ ਪਹੁੰਚ ਗਿਆ ਚਿੱਟੇ ਮੁਖ ਦੇ ਨਾਲ, ਮੁਖ ਕਾਲਾ ਨਹੀਂ ਹੋਇਆ, ਚਿੱਟਾ ਹੋ ਗਿਆ, ਧੋਤਾ ਗਿਆ। ਜਦੋਂ ਹਰ ਦੀ ਕਥਾ ਨੂੰ ਸਰਵਣ ਕੀਤਾ, ਮੁਖ ਉਜਲਾ ਹੋ ਗਿਆ, ਦਰਗਾਹ 'ਚ ਪਹੁੰਚ ਗਿਆ। ਸਤਿ ਸੰਗਤ ਜੀ, ਬਾਣੀ ਸੱਚਖੰਡ ਲੈ ਕੇ ਜਾਂਦੀ ਹੈ। ਹਰ ਇੱਕ ਦੀ ਇੱਛਾ ਹੈ ਸੱਚਖੰਡ ਜਾਣ ਦੀ। ਕਿਸੇ ਦੀ ਸੋਚ ਨਹੀਂ ਹੈ ਕਿ ਮੈਂ ਨਰਕਾਂ ਨੂੰ ਜਾਵਾਂ। ਤਿਆਰੀ ਸਾਰੇ ਕਰਦੇ ਹਨ, ਲੇਕਿਨ ਅਸਲ ਤਿਆਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੱਸਦੇ ਹਨ ਕਿ ਹਰ ਦੀ ਕਥਾ ਨੂੰ ਸਰਵਣ ਕਰ, ਦਰਗਾਹ ਦੇ ਵਿੱਚ ਮੁਖ ਤੇਰਾ ਉੱਜਲ ਹੋਏਗਾ।
ਬੜਭਾਗੀ ਤੇ ਜਨ ਜਗ ਮਾਹੇ। ਕਹਿੰਦੇ ਉਹ ਜਨ ਇਸ ਜੱਗ ਵਿੱਚ ਬੜੇ ਭਾਗਾਂ ਵਾਲੇ ਹਨ ਜਿਹੜੇ ਹਰ ਦੀ ਕਥਾ ਨੂੰ ਸੁਣਦੇ ਹਨ, ਰੱਬ ਦੀ ਕਥਾ। ਬੜਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਕਹਿੰਦੇ ਜਿਹੜੇ ਸਦਾ ਹੀ ਸਦਾ ਹਰ ਦੇ ਗੁਣਾਂ ਨੂੰ ਗਾਉਂਦੇ ਹਨ, ਇਹ ਜੱਗ ਦੇ ਵਿੱਚ ਬੜੇ ਭਾਗਾਂ ਵਾਲੇ ਹਨ। ਲੇਕਿਨ ਸੰਸਾਰ ਭਾਗਾਂ ਵਾਲਾ ਉਸ ਨੂੰ ਮੰਨਦਾ ਜਿਹਦੇ ਕੋਲ ਧਨ ਦੌਲਤ ਜ਼ਿਆਦਾ ਹੈ। ਸਦਾ ਸਦਾ ਹਰ ਕੇ ਗੁਣ ਗਾਹੇ, ਰਾਮ ਨਾਮ ਜੋ ਕਰੇ ਵਿਚਾਰ। ਕਹਿੰਦੇ ਜਿਹੜੇ ਰਾਮ ਦੀ ਨਾਮ ਦੀ ਵਿਚਾਰ ਕਰਦੇ, ਗੁਰੂ ਜਾਣੀ ਜਾਣ ਹਨ ਕਿ ਸਾਰੇ ਨਹੀਂ ਵਿਚਾਰ ਕਰਦੇ। ਗੁਰਬਾਣੀ ਵਿਚਾਰ, ਦੂਰਦਰਸ਼ਨ ਤੋਂ ਪ੍ਰੋਗਰਾਮ ਆਉਂਦਾ ਗੁਰਬਾਣੀ ਵਿਚਾਰ, ਗੁਰੂ ਦੀ ਬਾਣੀ ਦੀ ਵਿਚਾਰ ਕਰਨਾ। ਰਾਮ ਨਾਮ ਜੋ ਕਰੇ ਵਿਚਾਰ, ਸੇ ਧਨਵੰਤ ਗਣੀ ਸੰਸਾਰ। ਕਹਿੰਦੇ ਸੰਸਾਰ ਦੇ ਵਿੱਚ ਉਹ ਧਨ ਵਾਲੇ ਹਨ, ਧਨਵੰਤ ਹਨ। ਧਨ ਵਾਲੇ ਕੌਣ ਹਨ, ਧਨਵੰਤ ਕੌਣ ਹਨ? ਜਿਨ੍ਹਾਂ ਕੋਲ ਨਾਮ ਦਾ ਧਨ ਹੈ। ਮਨ ਤਨ ਮੁਖ ਬੋਲੇ ਹਰ ਮੁਖੀ। ਕਹਿੰਦੇ ਮਨ ਤੇ ਤਨ ਦੇ ਨਾਲ, ਮੁਖ ਦੇ ਨਾਲ ਹਰ ਬੋਲ। ਸਦਾ ਸਦਾ ਜਾਣੇ ਤੇ ਸੁਖੀ, ਉਹ ਸਦਾ ਹੀ ਸਦਾ ਸੁਖੀ ਰਹਿਣਗੇ। ਸਾਡਾ ਦੁਖੀ ਹੋਣ ਦਾ ਕਾਰਨ ਵੀ ਦੱਸ ਦਿੱਤਾ ਕਿ ਦੁਖੀ ਕਿਉਂ ਅਸੀਂ। ਅਸੀਂ ਜੋ ਕੁਛ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਨਹੀਂ ਕਰਦੇ। ਏਕੋ ਏਕ ਏਕ ਪਛਾਨੈ। ਕਹਿੰਦੇ ਇੱਕੋ ਤੇ ਇੱਕ ਨੂੰ ਪਛਾਨਣਾ। ਇੱਕ ਤਾਂ ਅਕਾਲ ਪੁਰਖ ਹੈ, ਸਾਰੀ ਦੁਨੀਆ ਨੂੰ ਬਣਾਉਣੇ ਵਾਲਾ। ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੈ। ਸਾਰਿਆਂ ਨੂੰ ਪੈਦਾ ਕਰਨੇ ਵਾਲਾ ਇੱਕ ਹੈ। ਤੇ ਜਿਹੜੇ ਉਸ ਨੂੰ ਪਛਾਣ ਲੈਂਦੇ ਹਨ, ਏਕੋ ਏਕ ਏਕ ਪਛਾਨੈ, ਇਤ ਉਤ ਕੀ ਉਹ ਸੋਝੀ ਜਾਣੈ। ਕਹਿੰਦੇ ਇੱਥੇ ਤੇ ਉੱਥੇ ਦੀ ਉਹਨਾਂ ਨੂੰ ਸੋਝੀ ਆ ਜਾਂਦੀ ਹੈ, ਜਿਹੜੇ ਇੱਕ ਨੂੰ ਪਛਾਣ ਲੈਂਦੇ ਆ। ਸੰਤ ਸਿੰਘ, ਇੱਕ ਕੌਣ ਹੈ? ਅਕਾਲ ਪੁਰਖ। ਇੱਕ ਕੌਣ ਹੈ? ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਾਣੀ ਨਿਰੰਕਾਰ ਦਾ ਰੂਪ ਹੈ, ਪੋਥੀ ਪਰਮੇਸ਼ਰ ਦਾ ਥਾਨ ਹੈ। ਇਹ ਹੁਕਮ ਹੈ ਅਕਾਲ ਪੁਰਖ ਦਾ, ਇੱਕ ਇਸ ਨੂੰ ਬੁੱਝਣਾ। ਹੋਰ ਚੀਜ਼ਾਂ ਤਾਂ ਸਾਰੇ ਬੁੱਝ ਲੈਂਦੇ ਆ, ਲੇਕਿਨ ਇਹ ਜਿਹੜਾ ਹੁਕਮ ਹੈ ਅਕਾਲ ਪੁਰਖ ਦਾ, ਹੁਕਮਨਾਮਾ ਕਹਿੰਦੇ ਨੇ, ਹੁਕਮਨਾਮੇ ਦੀ ਵਿਚਾਰ, ਗੁਰਬਾਣੀ ਵਿਚਾਰ, ਸਾਰੀ ਬਾਣੀ ਉਹ ਰੱਬ ਦਾ ਹੁਕਮ ਹੈ। ਇਸ ਨੂੰ ਬੁੱਝਣਾ, ਇਸ ਨੂੰ ਪਛਾਣਨਾ। ਜਦੋਂ ਹੁਕਮ ਬੁੱਝ ਲਿਆ, ਬਾਣੀ ਬੁੱਝ ਲਈ, ਰੱਬ ਨੂੰ ਬੁੱਝ ਲਿਆ, ਰੱਬ ਨੂੰ ਪਛਾਣ ਲਿਆ। ਰੱਬ ਹਰ ਜਗ੍ਹਾ ਹੈ, ਲੇਕਿਨ ਸਾਡੀ ਪਛਾਣ ਵਿੱਚ ਨਹੀਂ ਆਉਂਦਾ। ਇਤ ਉਤ ਕੀ ਉਹ ਸੋਝੀ ਜਾਣੇ, ਨਾਮ ਸੰਗ ਜਿਸ ਕਾ ਮਨ ਮਾਨਿਆ। ਕਹਿੰਦੇ ਜਿਹਦਾ ਮਨ ਮੰਨ ਗਿਆ ਨਾਮ ਦੇ ਨਾਲ, ਮਨ ਮੰਨਦਾ ਨਹੀਂ ਇੱਧਰ ਆਉਣਾ, ਮਨ ਹੋਰ ਪਾਸੇ ਭੱਜਿਆ ਫਿਰਦਾ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨੇ ਨਿਰੰਜਨ ਜਾਣਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕਰ ਦਿੱਤੇ, ਕਹਿੰਦੇ ਉਹਨਾਂ ਨੇ ਰੱਬ ਨੂੰ ਜਾਣ ਲਿਆ, ਜਿਨ੍ਹਾਂ ਨੇ ਬਾਣੀ ਨੂੰ ਜਾਣ ਲਿਆ, ਰੱਬ ਨੂੰ ਜਾਣ ਲਿਆ। ਸ੍ਰੀ ਗੁਰੂ ਨਾਨਕ ਦੇਵ ਜੀ ਰਹਿਮਤ ਕਰਦੇ, ਸਾਨੂੰ ਭੁਲੇਖੇ ਵਿੱਚ ਨਹੀਂ ਪਾਉਂਦੇ, ਕਿਸੇ ਵਹਿਮ ਵਿੱਚ ਨਹੀਂ ਪਾਉਂਦੇ। ਨਾਨਕ ਤਿਨੇ ਨਿਰੰਜਨ ਜਾਣਿਆ, ਗੁਰ ਪ੍ਰਸਾਦ ਆਪਨ ਆਪ ਸੁਝੈ। ਗੁਰ ਪ੍ਰਸਾਦ ਸੰਤ ਸਿੰਘ, ਗੁਰ ਪ੍ਰਸਾਦ ਹੈ ਜਿਹੜਾ ਗੁਰੂ ਨੇ ਸ਼ਬਦ ਦਾ ਪ੍ਰਸਾਦ ਦਿੱਤਾ ਹੈ। ਇੱਥੇ ਵੀ ਅਸੀਂ ਭੁਲੇਖੇ ਵਿੱਚ ਹਾਂ ਹਲੇ। ਗੁਰ ਦਾ ਪ੍ਰਸਾਦ, ਸ਼ਬਦ ਦਾ ਪ੍ਰਸਾਦ। ਗੁਰੂ ਜਿਹੜਾ ਗੁਰ ਦਿੰਦਾ ਹੈ ਉਹਨੂੰ ਗੁਰ ਪ੍ਰਸਾਦ ਕਹਿੰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਲੈ ਕੇ ਆਂਦਾ। ਜਦੋਂ ਤਿੰਨ ਦਿਨ ਬੇਈ ਨਦੀ ਚ ਲੋਪ ਰਹਿੰਦੇ ਹਨ, ਸੰਸਾਰ ਪੁੱਛਦਾ ਨਾਨਕ ਕਿੱਥੇ ਗਏ ਸੀ? ਕਹਿੰਦੇ ਮੈਂ ਆਪਣੇ ਗੁਰੂ ਕੋਲ। ਕੀ ਕਰਨ? ਤੁਹਾਨੂੰ ਕੁਛ ਵੰਡਣਾ ਵੀ ਤਾਂ ਹੈ, ਦੇਣਾ ਵੀ ਤਾਂ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮੂਲ ਮੰਤਰ ਲੈ ਕੇ ਆਏ ਸੱਚਖੰਡ, ਇਹ ਪ੍ਰਸਾਦ ਫਿਰ ਵੰਡਿਆ। ਇਹ ਹੈ ਪ੍ਰਸਾਦ ਰੱਬ ਦਾ।
ਇਹਨੂੰ ਜਿੰਨਾ ਮਰਜ਼ੀ ਛਕੀ ਜਾਓ, ਜਿੰਨਾ ਮਰਜ਼ੀ ਵੰਡੀ ਜਾਓ, ਕਦੇ ਖਤਮ ਨਹੀਂ ਹੁੰਦਾ। ਗੁਰ ਪ੍ਰਸਾਦ ਆਪਨ ਆਪ ਸੂਝੈ, ਕਹਿੰਦੇ ਸ਼ਬਦ ਦੇ ਪ੍ਰਸਾਦ ਦੇ ਨਾਲ। ਸਤਸੰਗ ਇੱਥੇ ਭੁਲੇਖਾ ਹੈ ਸਾਨੂੰ, ਜਿਹੜਾ ਪ੍ਰਸਾਦ ਆਪਾਂ ਮੰਨਦੇ ਉਹ ਤਾਂ ਦੁਨੀਆ ਹੀ ਖਾਂਦੀ ਹੈ, ਪਰ ਸੋਝੀ ਤਾਂ ਦੁਨੀਆ ਨੂੰ ਆਈ ਨਹੀਂ। ਸ਼ਬਦ ਤਾਂ ਮਿੱਤਰ ਪਿਆਰਿਓ ਸ਼ਬਦ ਦਾ ਪ੍ਰਸਾਦ ਹੈ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਲੈ ਕੇ ਆਂਦਾ। ਕਹਿੰਦੇ ਇਸ ਪ੍ਰਸਾਦ ਦੇ ਨਾਲ ਸੋਝੀ ਆ ਜਾਂਦੀ ਹੈ ਬੰਦੇ ਨੂੰ। ਇਤ ਉਤ ਕੀ ਉਹ ਸੋਝੀ ਜਾਣੇ। ਗੁਰ ਪ੍ਰਸਾਦ ਆਪਨ ਆਪ ਸੂਝੇ ਤਿਸ ਜਨ ਕੀ। ਸੈਸੀ ਪਾਤਸ਼ਾਹ ਬਚਨ ਬੜੇ ਕੀਮਤੀ ਕਰਦੇ ਹਨ ਕਿ ਜਿਨ੍ਹਾਂ ਨੂੰ ਸ਼ਬਦ ਦਾ ਪ੍ਰਸਾਦ ਮਿਲ ਜਾਂਦਾ ਹੈ, ਉਹਨਾਂ ਦੀ ਤ੍ਰਿਸ਼ਨਾ ਹੈ ਜਿਹੜੀ ਬੁਝ ਜਾਂਦੀ ਹੈ। ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ, ਤ੍ਰਿਸ਼ਨਾ ਬੁਝਦੀ ਨਹੀਂ, ਜਲ ਜਾਂਦੀ ਹੈ। ਜੇ ਜਿਸ ਤਰ੍ਹਾਂ ਰੱਸੀ ਸੜ ਜਾਂਦੀ ਹੈ, ਵੱਟ ਨਹੀਂ ਸੜਦਾ। ਤ੍ਰਿਸ਼ਨਾ ਦਾਦੀ ਜਲ ਮੂਈ ਜਲ ਜਲ ਕਰੇ ਪੁਕਾਰ, ਸਤਿਗੁਰ ਸੀਤਲ ਜੇ ਮਿਲੇ ਫਿਰ ਜਲੇ ਨਾ ਦੂਜੀ ਵਾਰ। ਸਾਧ ਸੰਗ ਹਰ ਜਸ ਕਹਿਤ, ਕਹਿੰਦੇ ਸਾਧੂ ਸੰਤਾਂ ਦਾ ਸੰਗ ਕਰਕੇ ਹਰ ਦਾ ਜਸ ਕਰ। ਜਦੋਂ ਇਹ ਅਵਸਥਾ ਆਈ, ਸਾਧ ਸੰਗ ਹਰ ਜਸ ਕਹਿਤ। ਸਤਸੰਗ ਇਹ ਦਵਾਈ ਬਾਬੇ ਨਾਨਕ ਵਾਲੀ ਛਕ ਕੇ ਦੇਖਿਓ ਬਈ ਇਹ ਦਵਾਈ ਕੰਮ ਕਰਦੀ ਹੈ। ਗੁਰੂ ਤਾਂ ਬਚਨ ਕਰਦੇ ਹਨ, ਸਾਧ ਸੰਗ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਕਹਿੰਦੇ ਉਹ ਜਨ ਫਿਰ ਸਾਰੇ ਰੋਗਾਂ ਤੋਂ ਰਹਿਤ ਹੋ ਜਾਂਦਾ ਹੈ। ਘਰ ਭਰੇ ਪਏ ਆ ਸਾਧ ਸੰਗਤ ਜੀ ਦਵਾਈਆਂ ਦੇ ਨਾਲ। ਕੋਈ ਬਿਰਲਾ ਹੀ ਹੋਊਗਾ ਜਿਹੜਾ ਦਵਾਈ ਨਹੀਂ ਖਾਂਦਾ। ਦੁਨੀਆ ਦੁਖੀ ਤੇ ਦੁਖੀ ਪਈ ਹੈ, ਹਸਪਤਾਲ ਭਰੇ ਪਏ ਆ, ਕਿਤੇ ਪਾਉਣ ਵਾਸਤੇ ਜਗ੍ਹਾ ਨਹੀਂ ਹਸਪਤਾਲਾਂ 'ਚ, ਸੜਕਾਂ ਤੇ ਰੁਲਦੇ ਆ, ਲੇਕਿਨ ਬਾਬੇ ਨਾਨਕ ਵਾਲੀ ਦਵਾਈ ਨਹੀਂ ਛਕਦੇ, ਇਹ ਨਹੀਂ ਛਕਦੇ। ਗੁਰੂ ਬਚਨ ਕਰਦੇ ਹਨ, ਸਰਬ ਰੋਗ ਤੇ ਉਹ ਹਰ ਜਨ ਰਹਿਤ, ਸਾਰੇ ਰੋਗਾਂ ਤੋਂ ਰਹਿਤ ਹੋ ਗਿਆ।
ਅਨਦਿਨ ਕੀਰਤਨ ਕੇਵਲ ਵਖਿਆਨ, ਕਹਿੰਦੇ ਹਰ ਰੋਜ਼ ਉਹਦੀ ਕਿਰਤ ਕਰਨੀ, ਉਹਦਾ ਵਖਿਆਨ ਕਰਨਾ, ਸਮਝਾਉਣਾ, ਲੋਕਾਂ ਨੂੰ ਦੱਸਣਾ। ਇੱਕ ਦਿਨ ਨਹੀਂ, ਹਰ ਦਿਨ, ਹਰ ਰੋਜ਼। ਗ੍ਰਹਿਸਤ ਮੈਂ ਸੋਈ ਨਿਰਵਾਣ, ਗ੍ਰਹਿਸਤ ਦੇ ਵਿੱਚ ਰਹਿੰਦਾ ਹੋਇਆ ਕਹਿੰਦੇ ਨਿਰਵਾਣ ਬਣ ਜਾਏਗਾ। ਸਤਸੰਗੀ ਨਿਰਵਾਣ ਕਿਹਨੂੰ ਕਹਿੰਦੇ ਆ? ਨਿਰਵਾਣ ਰੱਬ ਨੂੰ ਕਹਿੰਦੇ ਜਿਹਨੂੰ ਕੋਈ ਆਦਤ ਨਾ ਹੋਵੇ। ਬਾਣ ਆਦਤ ਨੂੰ ਕਹਿੰਦੇ ਆ। ਨਿਰਵਾਣ ਬਿਨਾਂ ਆਦਤ ਤੋਂ। ਸਾਨੂੰ ਆਦਤ ਹੈ ਖਾਣ ਦੀ, ਪੀਣ ਦੀ, ਸੌਣ ਦੀ, ਰੱਬ ਨੂੰ ਤਾਂ ਕੋਈ ਆਦਤ ਨਹੀਂ। ਉਹ ਜਨ ਨਿਰਵਾਣ ਹੋ ਜਾਂਦੇ ਹਨ, ਰੱਬ ਬਣ ਜਾਏ ਹਨ ਜਾਂਦੇ ਹਨ। ਇਹ ਗ੍ਰਹਿਸਤ ਜੀਵਨ ਨੂੰ ਪ੍ਰਧਾਨਗੀ ਦਿੱਤੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਕਹਿੰਦੇ ਗ੍ਰਹਿਸਤ ਵੀ ਕਰ, ਲੇਕਿਨ ਦਸਵਾਂ ਦਸੌਂਦ ਗੁਰੂ ਦੇ ਲੇਖੇ ਲਾ ਦੇ।